ਜੀ ਕੀ ਫਤਿਹ। ਅੱਜ ਸਾਡੀ ਸਮੁੱਚੀ ਟੀਮ ਜ਼ਿਲ੍ਹਾ ਰੂਰਲ ਯੂਥ ਕਲੱਬਜ਼ ਐਸੋਸੀਏਸ਼ਨ ਵੱਲੋਂ ਸੰਤ ਬਾਬਾ ਪੁਰਸ਼ੋਤਮ ਦਾਸ ਜੀਆਂ ਦਾ ਜਨਮ ਦਿਨ ਮਨਾ ਰਹੇ ਹਾਂ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਬਾਬਾ ਜੀ ਨਾਲ ਜੁੜ ਕੇ ਸਾਡੀ ਐਸੋਸੀਏਸ਼ਨ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਸਮਾਜ ਦੇ ਵਿੱਚ ਲੋੜਵੰਦਾਂ ਦੀ ਸੇਵਾ ਕਰ ਰਹੇ ਹਾਂ, ਕਿਉਂਕਿ ਬਾਬਾ ਜੀ ਨਾਲ ਜਦੋਂ ਮੇਲ ਸਾਡੇ ਮੈਡਮ ਹਰਪਾਲ ਕੌਰ ਜੀ ਨੇ ਕਰਵਾਇਆ ਸੀ, ਤਾਂ ਇਹਨਾਂ ਦੇ ਲਗਭਗ ਅਸੀਂ ਕਹਿ ਸਕਦੇ ਹਾਂ ਇੱਕ ਸਾਲ ਦੇ ਵਿੱਚ ਸਾਡੀ ਐਸੋਸੀਏਸ਼ਨ ਤੇ ਮਿਹਰ ਭਰਿਆ ਹੱਥ ਅਜਿਹਾ ਧਰਿਆ ਕਿ ਐਸੋਸੀਏਸ਼ਨ ਦਿਨ ਰਾਤ ਦੁੱਗਣੀ ਤਰੱਕੀ ਕਰ ਰਹੀ ਹੈ, ਕਿਉਂਕਿ ਕੁ- ਬਰਕਤ ਕੁਟੀਆ ਦੇ ਵਿੱਚ ਹਮੇਸ਼ਾ ਹੀ ਲੋੜਵੰਦਾਂ ਦੀ ਸੇਵਾ ਕੀਤੀ ਜਾਂਦੀ ਹੈ। ਅਸੀਂ ਪਹਿਲਾਂ ਵੀ ਅਪੀਲ ਕੀਤੀ ਸੀ ਕਿਸੇ ਵੀ ਲੋੜਵੰਦ ਨੂੰ, ਜਿਸ ਤਰ੍ਹਾਂ ਕਿਸੇ ਬੱਚੇ ਦੇ ਮਾਤਾ ਪਿਤਾ ਨਹੀਂ ਹੁੰਦੇ, ਕੋਈ ਫਾਰਮ ਭਰਨਾ, ਇਸ ਕੁਟੀਆ ਦੇ ਨਾਲ ਵੀ ਤੁਸੀਂ ਜੁੜ ਕੇ ਬਾਬਾ ਜੀ ਜਾਂ ਉਹਨਾਂ ਦੇ ਸੇਵਾਦਾਰ ਸਾਡੇ ਤੱਕ ਉਹ ਗੱਲ ਪਹੁੰਚਾ ਦਿੰਦੇ ਆ। ਇਸੇ ਤਰੀਕੇ ਨਾਲ ਅਸੀਂ ਹੋਰ ਵੀ ਸਮਾਜ ਭਲਾਈ ਦੇ ਕੰਮ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਇੱਥੇ ਲੋੜਵੰਦਾਂ ਦੇ ਲਈ ਅੱਖਾਂ ਦਾ ਮੁਫਤ ਕੈਂਪ ਲਗਾਇਆ ਗਿਆ ਸੀ ਜਾਂ ਨਕਲੀ ਅੰਗ ਵੀ ਲਗਾਏ ਗਏ ਸੀ ਇਸ ਬਰਕਤ ਕੁਟੀਆ ਵੱਲੋਂ। ਸੋ ਬਰਕਤ ਕੁਟੀਆ ਹਮੇਸ਼ਾ ਹੀ ਉਹਨਾਂ ਲੋੜਵੰਦਾਂ ਦੀ ਬਾਂਹ ਫੜਨ ਲਈ ਤਿਆਰ ਆ ਜਿਹੜੇ ਸਮਾਜ ਦੇ ਵਿੱਚ ਲਤਾੜੇ ਹੋਏ ਲੋਕ ਨੇ। ਸੋ ਇੱਕ ਵਾਰ ਫੇਰ ਅਸੀਂ ਬਾਬਾ ਜੀ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ। ਆਸ ਕਰਦੇ ਹਾਂ ਕਿ ਇਹਨਾਂ ਦਾ ਆਸ਼ੀਰਵਾਦ ਸਾਡੇ ਸਾਰਿਆਂ ਦੇ ਸਿਰ ਤੇ ਇਸੇ ਤਰੀਕੇ ਨਾਲ ਮਿਹਰ ਭਰਿਆ ਹੱਥ ਬਣਿਆ ਰਹੇ ਤੇ ਅਸੀਂ ਸਮਾਜ ਦੀ ਇਸੇ ਤਰੀਕੇ ਨਾਲ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੌਦਾਂ ਜਨਵਰੀ ਸੰਤ ਪੁਰਸ਼ੋਤਮ ਦਾਸ ਜੀ ਬਾਬਾ ਜੀ ਦਾ ਅੱਜ ਜਨਮ ਦਿਨ ਹੈ। ਅ, ਅਸੀਂ ਸਾਰੇ ਉਹਨਾਂ ਨੂੰ ਵਧਾਈਆਂ ਦਿੰਦੇ ਹਾਂ। ਅੱਜ ਵਿਸ਼ੇਸ਼ ਤੌਰ ਤੇ ਬਾਈ ਰਜਿੰਦਰ ਜੀ ਤੇ ਭੈਣ ਹਰਪਾਲ ਕੌਰ ਜੀ ਤੇ ਇਹਨਾਂ ਦੀ ਪੂਰੀ ਟੀਮ, ਜਾਂ ਜਿਹੜੇ ਨਹੀਂ ਪਹੁੰਚੇ ਉਹ ਇੱਥੇ ਕ- ਹਲੇ ਉਹ ਕੰਮਾਂ ਦੇ ਵਿੱਚ ਬਿਜ਼ੀ ਹੁੰਦੇ ਆ, ਅੱਜ ਬਾਬਾ ਜੀ ਦਾ ਜਨਮ ਦਿਨ ਸੈਲੀਬ੍ਰੇਟ ਕਰਨ ਆਏ ਨੇ ਤੇ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਸਾਰਿਆਂ ਦਾ। ਇਹ ਸਾਰੇ ਪਰਿਵਾਰ, ਇਹ ਇਹ ਖੁਦ ਤੇ ਇਹਨਾਂ ਦੇ ਸਾਰਿਆਂ ਦੇ ਪਰਿਵਾਰ ਅੰਗ ਸੰਗ ਰਹਿਣ ਵਾਲੇ ਹੋਰ ਸਾਰੇ ਚੜ੍ਹਾਈ ਅ, ਬਣੀ ਰਹੇ, ਪੂਰੀਆਂ ਚੜ੍ਹਾਈਆਂ 'ਚ ਹੀ ਰਹਿਣ ਪਰਿਵਾਰ ਤੇ ਸਦਾ ਚੜ੍ਹਦੀ ਕਲਾ ਰਹੇ। ਤੇ ਬਾਕੀ ਸੰਤ ਬਾਬਾ ਪੁਰਸ਼ੋਤਮ ਦਾਸ ਜੀ ਦੇ ਅਸੀਂ ਕਾਮਨਾ ਕਰਦੇ ਹਾਂ ਵੀ ਇਹ ਸਾਨੂੰ ਇਸੇ ਤਰ੍ਹਾਂ ਸੋਸ਼ਲ ਵਰਕ ਕਰਨ ਦਾ ਜਿਹੜਾ ਹ- ਹੌਸਲਾ ਦਿੰਦੇ ਰਹਿਣ ਤੇ ਆਪਦਾ ਹੱਥ ਬਣਾਈ ਰੱਖਣ, ਸਰੀਰ ਇਹਨਾਂ ਦਾ ਚੜ੍ਹਦੀ ਕਲਾ 'ਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਰਮਾਤਮਾ ਦੀ ਬੜੀ ਅਪਾਰ ਕਿਰਪਾ ਹੋਈ ਹੈ ਕਿ ਸਾਨੂੰ ਜਿਹੜਾ ਆ ਅੱਜ ਬਾਬਾ ਜੀ ਪੁਰਸ਼ੋਤਮ ਦਾਸ ਜੀ ਦਾ ਆਸ਼ੀਰਵਾਦ ਲੈਣ ਦਾ ਮੌਕਾ ਮਿਲਿਆ। ਅੱਜ ਉਹਨਾਂ ਦਾ ਇੱਕ ਤਾਂ ਮਕਰ ਸੰਕ੍ਰਾਂਤੀ ਦਾ ਦਿਨ ਹੈ, ਦੂਸਰਾ ਬਾਬਾ ਜੀ ਦਾ ਅੱਜ ਜਨਮ ਦਿਹਾੜਾ ਹੈ। ਸੋ ਸਾਡੀ ਸਾਰੀ ਟੀਮ, ਮੈਂ, ਰਜਿੰਦਰ ਜੀ, ਮੈਡਮ, ਸਾਰੇ ਸਟਾਫ ਇੱਥੇ ਬੈਠੇ ਆ, ਰਜਿੰਦਰ ਜੀ ਨਾਲ ਉਹਨਾਂ ਦੀ ਸਾਰੀ ਟੀਮ ਆਈ ਆ, ਗੁਰ ਗੁਰਬਖਸ਼ੀਸ਼ ਜੀ ਆ, ਚੰਦਨ ਜੀ, ਸਾਰੇ ਇੱਥੇ ਬੈਠ ਕੇ ਅਸੀਂ ਬਾਬਾ ਜੀ ਦਾ ਜਨਮ ਦਿਹਾੜਾ ਜਿਹੜਾ ਮਨਾ ਰਹੇ ਹਾਂ। ਅਸੀਂ ਬਾਬਾ ਜੀ ਨੂੰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਦੀ ਲੰਬੀ ਉਮਰ ਬਖਸ਼ਣ ਔਰ ਬਾਬਾ ਜੀ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।